ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ, welcome ਹੈ ਤੁਹਾਡਾ ਨਿਊ ਵਲੌਗ ਦੇ ਵਿੱਚ, maanvlog। I hope ਤੁਸੀਂ ਸਾਰੇ ਠੀਕ ਹੋਵੋਗੇ। ਦੋਸਤੋ, ਅੱਜ ਦਾ ਵਲੌਗ ਹੈਗਾ ਟੋਲ ਪਲਾਜ਼ੇ ਦਾ ਹੀ। ਆਪਾਂ ਜਾ ਰਹੇ ਹਾਂ ਡਿਊਟੀ ਤੇ, ਤੇ ਡਿਊਟੀ ਤੇ ਵੈਸੇ 12 ਵਜੇ ਸ਼ੁਰੂ ਹੋਣੀ ਆ, ਤੇ ਮੈਂ 9:45 ਵਜੇ ਨਿਕਲ ਗਿਆ ਘਰੋਂ। ਤੇ ਮੈਂ ਕਿਹਾ ਘਰਦਿਆਂ ਨੇ ਵੀ ਸੌਣਾ ਵਾ, ਤੇ ਕਿਉਂ ਰਾਤ ਨੂੰ ਕਿਸੇ ਨੂੰ ਡਿਸਟਰਬ ਕਰਨਾ, ਘਰਦਿਆਂ ਨੂੰ ਵੀ, ਸਹੀ ਕਿ ਨਹੀਂ? ਕਿਉਂਕਿ ਅਗਲਿਆਂ ਨੇ ਵੀ ਦਰਵਾਜ਼ੇ ਕੁੰਡੇ ਲਾਉਣੇ ਹੁੰਦੇ ਆ। ਤੇ ਮੇਰੀ ਤਾਂ ਚਲੋ ਆਪਾਂ ਤੇ ਜਿਹੜਾ ਟਾਈਮ 'ਚ ਦੇਖਣਾ ਹੁਣ ਦੇਖਣਾ ਹੀ ਆ, Night Duty ਕਰਨੀ ਆ, ਤੇ ਘਰਦਿਆਂ ਨੂੰ ਵੀ ਐਵੇਂ ਠਾਲਾਂਗੇ ਹਨਾ ਵਾਰ-ਵਾਰ, ਨੀਂਦ ਡਿਸਟਰਬ ਹੁੰਦੀ ਉਹਨਾਂ ਦੀ ਵੀ। ਤੇ ਆਪਾਂ ਟਾਈਮ ਨਾਲ ਨਿਕਲ ਜਾਈਦਾ ਇਸ ਕਰਕੇ। ਆਏਂ ਭਾਵੇਂ ਆਪਾਂ ਗੱਡੀ 'ਚ ਹੀ ਆ, ਪਰ ਟਾਈਮ ਨਾਲ ਨਿਕਲਣ ਦਾ ਚਲੋ ਫਾਇਦਾ ਹੀ ਆ ਆਪਾਂ ਨੂੰ। 2 ਘੰਟੇ ਉੱਥੇ ਰੈਸਟ ਕਰ ਲਾਂਗੇ ਆਪਾਂ ਟੋਲ ਤੇ। ਤੇ ਬਾਕੀ ਦੇਖਦੇ ਰਹੋ ਵਲੌਗ ਪੂਰਾ, ਅੱਗੇ ਕਰਦੇ ਆਂ ਗੱਲਾਂ ਬਾਤਾਂ। ਤੋ ਆਪਾਂ ਆ ਗਏ ਆ ਟੋਲ ਤੇ। ਉਹ ਦੇਖੋ ਟੋਲ ਪਲਾਜ਼ਾ ਆਪਣਾ। ਤੇ ਕਰਦੇ ਆਂ ਗੱਲਬਾਤ ਟੋਲ ਤੇ ਪਹੁੰਚ ਕੇ, ਤੁਹਾਨੂੰ ਦਿਖਾਉਂਦੇ ਆਂ ਟੋਲ ਬਾਰੇ। ਉਹ ਸ਼ਿਫਟ ਤਾਂ ਹੁਣ ਦੂਸਰੀ ਚੱਲਦੀ ਪਈ ਹੈ 4 ਤੋਂ 12, ਆਪਣੀ ਹੈਗੀ 12 ਤੋਂ 8। ਆਪਾਂ ਚੱਲਦੇ ਆਂ ਸਿੱਧੇ VIP gate ਤੇ। ਲਓ ਜੀ, ਆਪਾਂ ਆ ਗਏ VIP gate ਤੇ, ਮੁੰਡੇ ਲੱਗੇ ਆ ਡਿਊਟੀ। ਲਓ ਜੀ, ਇਹ ਆਪਣਾ ਟੋਲ ਪਲਾਜ਼ਾ। ਦੇਖੋ ਜੀ, ਲੈਟੋ ਲੈਟ ਮਾਰੋ ਮਾਰ ਚੱਲਦੀ ਪਈ ਆ ਪੂਰੀ। ਰਸ਼ ਲੱਗਾ ਗੱਡੀਆਂ ਦਾ। ਜੀ, ਗੱਡੀ ਆਪਾਂ ਲਾਵਾਂਗੇ ਸ਼ੈੱਡ ਦੇ ਥੱਲੇ। ਆਪਾਂ ਪਹੁੰਚ ਗਏ ਹਾਂ ਟੋਲ ਤੇ, ਤੇ ਮਾੜੀ ਜਿਹੀ ਬੈਕ ਕਰ ਲਈਏ ਇੱਥੋਂ, ਟਰਾਲੀ ਖੜ੍ਹੀ ਕੀਤੀ ਅੱਗੇ। ਲੈ ਵੀ ਦੋਸਤੋ, ਆਪਾਂ ਚਾੜ੍ਹਤੀ ਗੱਡੀ, ਲਾਤੀ ਸ਼ੈੱਡ ਦੇ ਥੱਲੇ ਤੇ ਕਰਦੇ ਆਂ ਤੁਹਾਡੇ ਨਾਲ ਗੱਲਬਾਤ। ਮਿੱਤਰੋ, ਆਹ ਵਾ ਆਪਣਾ ਅੰਦਰਲਾ ਕਨਸੈਪਟ ਜੋ ਵੀ ਹੈਗਾ। ਇੱਥੋਂ ਆਪਾਂ ਪਰਚੀ ਕੱਟੀ ਦੀ ਆ। ਆਹ ਕੀਬੋਰਡ ਆ, ਥੱਲੇ ਗੱਲਾ ਲੱਗਾ, ਹੀਟਰ ਆਪਣੇ ਕੋਲ ਲੱਗਾ ਵਾ, ਹੀਟਰ ਸੇਕਦੇ ਰਹੀਦਾ, ਬੈਠੇ ਰਹੀਦਾ ਵਾ। ਤੇ ਦੇਖੋ ਆਹ ਸਿਸਟਮ ਆਪਾਂ ਕਮਾਂਡ ਦੇ ਇੱਕ ਨੰਬਰ। ਆਹ ਦੇਖੋ, ਹੁਣ 11 ਨੰਬਰ ਨੱਪਦੇ ਆਪਾਂ, 11 ਨੰਬਰ ਨੱਪਦੇ। ਆਹ ਦੇਖੋ, ਆਹ ਕੈਟਾਗਰੀ ਆ ਸਾਰੀ, ਜਿਹ 'ਚ ਗੱਡੀਆਂ ਪੈਂਦੀਆਂ। ਆਹ ਦੇਖੋ, ਕੈਟਾਗਰੀ ਆ ਹੁੰਦੀਆਂ ਕੈਟਾਗਰੀਆਂ, ਜਿਹਦੇ 'ਚ ਆਪਾਂ ਗੱਡੀ ਪਾਈ ਦੀ ਆ, ਗੱਡੀ ਕੱਢੀ ਦੀ, ਐਂਬੂਲੈਂਸ ਵਗੈਰਾ, police, fire brigade, defence, centre government, government. ਤੇ ਇੱਦਾਂ ਹੀ ਪੰਜ ਲਾਈਨਾਂ ਇੱਧਰ ਆ, ਪੰਜ ਲਾਈਨਾਂ ਉੱਧਰ ਆ। ਤੇ ਵਧੀਆ ਸਿਸਟਮ ਆ। ਤੇ ਪੰਜਾਬ ਦਾ ਦੂਜਾ ਸਭ ਤੋਂ ਵੱਡਾ ਟੋਲ ਪਲਾਜ਼ਾ, ਪਹਿਲਾ ਲਾਡੋਵਾਲ ਆ ਲੁਧਿਆਣੇ 'ਚ, ਦੂਜਾ ਚੌਲਾਨ ਟੋਲ ਪਲਾਜ਼ਾ। ਆਪਾਂ ਨੂੰ, ਆਪਾਂ ਚੱਲੇ ਹੁਣ ਘਰ, ਰੋਟੀ ਪਾਣੀ ਖਾਈਏ, ਨਹਾਈਏ ਧੋਈਏ ਤੇ ਸੌਂਈਏ। ਤੇ ਬਾਕੀ ਮਿਲਦੇ ਆ ਨੈਕਸਟ ਵਲੌਗ।